ਗੁਰੂ ਰੂਪ ਸਾਜੀ ਔਰ ਨਵਾਜੀ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਗੇ ਸਾਖੀ ਕਰਮ ਕੌਰ ਦੇ ਪੁੱਤਰ ਨੂੰ ਰਾਜੀ ਕਰਨ ਦੀ ਚੱਲੀ। ਕਰਮ ਕੌਰ ਪਿੰਡ ਮਜਾਰੇ ਦੇ ਰਹਿਣ ਵਾਲੀ, ਜੱਟਾਂ ਦੇ ਘਰ ਦੀ ਸੁਆਣੀ, ਆਪ ਜੀ ਤੇ ਬਹੁਤ ਸ਼ਰਧਾ ਰੱਖਦੀ ਸੀ। ਇੱਕ ਵਾਰ ਦੀ ਗੱਲ ਹੈ, ਕਰਮ ਕੌਰ ਦਾ ਵੱਡਾ ਲੜਕਾ ਬਹੁਤ ਬਿਮਾਰ ਹੋ ਗਿਆ। ਜੁਲਾਬ ਉੱਪਰ ਛਾਲਾਂ, ਸਰੀਰ ਵਿੱਚ ਦਰਦਾਂ, ਬੱਚਾ ਨਿੰਬੂ ਵਾਂਗ ਨਿਚੋੜਿਆ ਗਿਆ। ਦਵਾ ਦਾਰੂ ਬਹੁਤ ਕੀਤੇ, ਕਿਤਿਓਂ ਆਰਾਮ ਨਾ ਆਇਆ। ਇੱਕ ਦਿਨ ਰਾਤ ਦੇ ਸਮੇਂ ਬੱਚੇ ਦੀ ਤਕਲੀਫ ਮਾਂ ਕੋਲੋਂ ਝੱਲੀ ਨਾ ਜਾਏ। ਕਰਮ ਕੌਰ ਨੇ ਦਿਲ ਵਿੱਚ ਹੀ ਅਰਦਾਸ ਕੀਤੀ, ਹੇ ਪ੍ਰਭੂ, ਸਭ ਤਾਕਤਾਂ ਦੇ ਮਾਲਕ, ਮੇਰੀ ਗਰੀਬਣੀ ਦਾ ਵੀ ਬੇੜਾ ਬੰਨੇ ਲਾਓ। ਮੇਰਾ ਇਕਲੌਤਾ ਪੁੱਤਰ ਤੇਰੇ ਰਚੇ ਸੰਸਾਰ ਦੇ ਬਾਗ ਵਿੱਚ ਹੈ, ਉਹ ਵੀ ਸੁੱਕ ਚੱਲਿਆ ਹੈ, ਕੋਈ ਹੋਸ਼ ਨਹੀਂ ਹੈ। ਬੁੱਲ ਨੀਲੇ ਹੋ ਗਏ ਹਨ, ਅੱਖਾਂ ਵਿੱਚ ਧੱਸ ਗਈਆਂ ਹਨ, ਹੱਥਾਂ ਦੇ ਘੁੰਡ ਮੁੜ ਗਏ ਹਨ। ਇਹ ਮੇਰਾ ਲਾਲ ਅੱਖ ਨਹੀਂ ਪੁੱਟਦਾ। ਕਰਮੀ ਗੋਦ ਵਿੱਚ ਬੱਚੇ ਨੂੰ ਲਈ ਬੈਠੀ ਗਰਮੀ ਦੇ ਦਿਨ ਬੇਨਤੀਆਂ ਦੀ ਮਾਲਾ ਫੇਰ ਰਹੀ ਸੀ। ਮਨ ਵਿੱਚ ਬੜਾ ਭਰੋਸਾ ਸੀ ਕਿ ਮਿਹਰਾਂ ਦੇ ਦਾਤੇ ਜ਼ਰੂਰ ਮੇਰਾ ਸੁੱਕਾ ਹੋਇਆ ਬਾਗ ਹਰਾ ਕਰਨਗੇ, ਮੇਰੇ ਬੱਚੇ ਨੂੰ ਮੌਤ ਦੇ ਮੂੰਹ ਵਿੱਚੋਂ ਜ਼ਰੂਰ ਹੀ ਕੱਢਣਗੇ। ਉਧਰ ਸਭ ਘਟ ਘਟ ਦੇ ਜਾਣਨ ਹਾਰੇ, ਅਨਾਥਾਂ ਦੇ ਨਾਥ, ਦੁਖੀ ਹਿਰਦੇ ਦੀਆਂ ਠੰਡੀਆਂ ਠੰਡੀਆਂ ਫਰਿਆਦਾਂ ਸੁਣ ਕੇ ਪਤਾ ਨਹੀਂ ਕਿੱਧਰੋਂ ਚੁੱਪ ਚਪੀਤੇ ਹੀ ਹਨੇਰੀ ਰਾਤ ਬਲ ਬਲ ਕਰਦੇ ਉਹ ਦੁਖੀ ਬੁੱਢੀ ਦੀ ਮੰਜੀ ਕੋਲ ਆਣ ਖੜੇ ਹੋਏ। ਕਰਮ ਕੌਰ ਨੇ ਬੱਚਾ ਚੁੱਕ ਕੇ ਚਰਨਾਂ ਮੂਹਰੇ ਧਰ ਦਿੱਤਾ। ਕਰਮੀ ਦੀਆਂ ਧਾਹਾਂ ਨਿਕਲ ਗਈਆਂ, ਸਾਵਣ ਦੇ ਬੱਦਲਾਂ ਵਾਂਗ ਅੱਥਰੂ ਵਹਿ ਤੁਰੇ। ਰੋਂਦੀ ਹੋਈ ਬੁੱਢੀ ਨੂੰ ਵੇਖ ਕੇ ਮਹਾਰਾਜ ਜੀ ਨੇ ਆਖਿਆ, ਚੱਲ ਤੇਰੇ ਮੁੰਡੇ ਕੋਲ ਅਸੀਂ ਬੈਠਦੇ ਹਾਂ। ਚੱਕੀ ਨਾਲ ਭੁੰਜੇ ਉਤਰ ਕੇ ਆਟਾ ਪੀਸ। ਕਰਮ ਕੌਰ ਨੇ ਪੰਜ ਸੇਰ ਪੱਕਾ ਆਟਾ ਪੀਸਿਆ। ਇੰਨੇ ਚਿਰ ਨੂੰ ਦਿਨ ਵੀ ਚੜ੍ਹਨ ਵਾਲਾ ਹੋ ਗਿਆ। ਸੂਰਜ ਆਕਾਸ਼ ਵੱਲ ਲਾਲੀ ਤਣਦਾ ਜਾ ਰਿਹਾ ਸੀ। ਜਦੋਂ ਆਟਾ ਪੀਹ ਕੇ ਕਰਮੀ ਹਟੀ, ਮਹਾਰਾਜ ਜੀ ਨੇ ਆਪਣੇ ਕੁੱਤਿਆਂ ਨੂੰ ਹੁਕਮ ਕਰਕੇ ਸਾਰੇ ਕੁੱਤੇ ਗੰਢ ਦੇ ਦੁਆਲੇ ਆਟਾ ਖਾਣ ਲਾ ਦਿੱਤੇ। ਕੁੱਤਿਆਂ ਨੇ ਅੱਧਾ ਕੁ ਆਟਾ ਚੱਟ ਲਿਆ, ਬਾਕੀ ਬਚਿਆ ਹੋਇਆ ਆਟਾ ਜਿਹੜਾ ਸੀ ਉਸ ਦੀਆਂ ਰੋਟੀਆਂ ਪਕਾ ਕੇ ਸਾਰੇ ਟੱਬਰ ਨੂੰ ਛਕਣ ਦਾ ਹੁਕਮ ਕੀਤਾ। ਕਰਮ ਕੌਰ ਹੁਕਮ ਪਾ ਕੇ ਜੂਠੇ ਹੀ ਆਟੇ ਦੀਆਂ ਰੋਟੀਆਂ ਪਕਾ ਕੇ ਬਾਹਰ ਕਾਮਿਆਂ ਨੂੰ ਖਵਾਈ ਤੇ ਬਾਕੀ ਹੋਰ ਪਰਿਵਾਰ ਨੂੰ ਵੀ ਖਵਾਈ। ਪ੍ਰਸ਼ਾਦਾ ਛਕਾ ਕੇ ਜਦੋਂ ਵਾਪਸ ਘਰ ਆਈ, ਮੁੰਡਾ ਗੁਲਾਬ ਦੇ ਫੁੱਲਾਂ ਵਾਂਗ ਟਹਿ ਟਹਿ ਕਰਦਾ ਖੇਡ ਰਿਹਾ ਸੀ। ਬੱਚੇ ਨੂੰ ਕੋਈ ਤਕਲੀਫ ਨਾ ਰਹੀ, ਇਉਂ ਲੱਗਣ ਲੱਗਾ ਜਿਵੇਂ ਕਦੀ ਬਿਮਾਰ ਹੀ ਨਹੀਂ ਹੋਇਆ। ਇੱਕ ਆਪਣੇ ਉੱਪਰਲਾ ਸਫੇਦ ਚਿੱਟਾ ਚਾਦਰਾ ਕਰਮ ਕੌਰ ਨੂੰ ਆਪ ਜੀ ਨੇ ਦਿੱਤਾ।
ਕਹਿੰਦੇ, ਇਹ ਲੈ ਸਾਡਾ ਚਾਦਰਾ, ਕਦੀ ਵੀ ਤੇਰਾ ਬੱਚਾ ਜਾਂ ਘਰ ਵਿੱਚ ਕੋਈ ਜੀਅ ਬਿਮਾਰ ਹੋਵੇ, ਇਹ ਸਾਡਾ ਚਾਦਰਾ ਉੱਪਰ ਦੇ ਦੇਣਾ, ਸਭ ਸੰਕਟ ਦੂਰ ਹੋ ਜਾਇਆ ਕਰਨਗੇ। ਕਦੀ ਡਾਕਟਰਾਂ ਕੋਲ ਨਹੀਂ ਜਾਣਾ, ਇਹ ਸਾਡਾ ਚਾਦਰਾ ਅਲਾਮਤਾਂ ਦੀ ਕਾਰ ਹੋਵੇਗਾ। ਮਹਾਰਾਜ ਜੀ ਦਾ ਦਿੱਤਾ ਹੋਇਆ ਚਾਦਰਾ ਕਰਮੀ ਦੇ ਘਰ ਅੱਜ ਵੀ ਪਿਆ ਹੈ, ਪੂਜਾ ਕੀਤੀ ਜਾਂਦੀ ਹੈ। ਘਰ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਰੋਗੀ ਹੋਵੇ, ਚਾਦਰਾ ਨਾਲ ਛੂਹਣ ਨਾਲ ਹੀ ਰੋਗੀ ਰਾਜੀ ਹੋ ਜਾਂਦਾ ਹੈ।